ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਣ ਸਭ ਦੇ ਪਰਿਵਾਰਾਂ ਨੂੰ ਜੀ। ਵਾਹਿਗੁਰੂ ਜੀ, ਸ਼ਬਦ ਜਿਹੜਾ ਬੋਲਣ ਲੱਗੀ ਆਂ, ਬਾਬਾ ਬਿਧੀ ਚੰਦ ਸਾਹਿਬ ਜੀ ਦਾ, ਜਦੋਂ ਪੱਟੀਓਂ ਦੁਸ਼ਾਲੇ ਲੈ ਕੇ ਗਏ ਸੀ ਜੀ, ਤੇ ਕੁਝ ਵੱਧ ਘੱਟ ਬੋਲਿਆ ਜਾਵੇ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪੈ ਗਿਆ ਜਦੋਂ ਸ਼ਹਿਰ ਨੂੰ ਘੇਰਾ, ਕਹਿੰਦੇ ਛੇਤੀ ਫੜੋ ਲੁਟੇਰਾ, ਕਿੱਦਾਂ ਵਧ ਗਿਆ ਇਸ ਦਾ ਜੇਰਾ ਪੱਟੀ ਸ਼ਹਿਰ ਆਉਣ ਦਾ। ਇਸ ਨੂੰ ਤੇ ਸਬਕ ਸਿਖਾ ਦਿਓ ਜੀ ਦੁਸ਼ਾਲੇ ਲਿਆਉਣ ਦਾ। ਇਸ ਨੂੰ ਤੇ ਸਬਕ ਸਿਖਾ ਦਿਓ ਜੀ ਦੁਸ਼ਾਲੇ ਲਿਆਉਣ ਦਾ। ਥਾਂ ਥਾਂ ਤੇ ਲੱਗ ਗਏ ਨਾਕੇ, ਹਰ ਥਾਂ ਖੜ੍ਹਾ ਦਰੋਗਾ ਝਾਕੇ, ਕਿੱਦਾਂ ਜਾਊ ਜਾਨ ਬਚਾ ਕੇ ਕਹਿੰਦੇ ਸਾਡੇ ਸ਼ਹਿਰ ਤੋਂ। ਫੜਿਆ ਜਾਊ ਮਰਿਆ ਜਾਊ ਕਹਿੰਦੇ ਸਾਡੇ ਕਹਿਰ ਤੋਂ। ਫੜਿਆ ਜਾਊ ਮਰਿਆ ਜਾਊ ਕਹਿੰਦੇ ਸਾਡੇ ਕਹਿਰ ਤੋਂ। ਬਾਬਾ ਬਿਧੀ ਚੰਦ ਜੀ ਸੋਚਣ, ਕਿਧਰੇ ਲੁਕ ਜਾਵਾਂ ਹੁਣ ਲੋਚਣ। ਛੇਵੇਂ ਸਤਿਗੁਰ ਸੰਕਟ ਮੋਚਨ ਨੂੰ ਕਰਨ ਯਾਦ ਜੀ। ਲਾਜ ਰੱਖਿਓ ਪ੍ਰੀਤਮ ਪਿਆਰੇ ਕੀਤੀ ਫਰਿਆਦ ਜੀ। ਲਾਜ ਰੱਖਿਓ ਪ੍ਰੀਤਮ ਪਿਆਰੇ ਕੀਤੀ ਫਰਿਆਦ ਜੀ। ਪੱਠੇ ਵਾਲੇ ਪੱਠ ਤਪਾਇਆ, ਪੱਠੇ ਵਾਲੇ ਪੱਠ ਤਪਾਇਆ, ਬਾਬਾ ਕੋਲ ਉਸ ਦੇ ਆਇਆ, ਉਸ ਨੂੰ ਸਾਰਾ ਹਾਲ ਸੁਣਾਇਆ, ਆਖਦਾ ਲੁਕੋ ਲਵੋ, ਅਮਾਨਤ ਸਤਿਗੁਰ ਦੀ ਹਾਂ ਲਿਆਇਆ, ਇਸ ਨੂੰ ਬਚਾ ਲਵੋ। ਅਮਾਨਤ ਸਤਿਗੁਰ ਦੀ ਹਾਂ ਲਿਆਇਆ, ਇਸ ਨੂੰ ਬਚਾ ਲਵੋ। ਨਿਕਲੇ ਲਾਟ ਕਹੇ ਭਠਿਆਰਾ, ਬਲਦੀ ਅੱਗ ਵੇਖ ਲੈ ਜਾਰਾ, ਹੁਣ ਤਾਂ ਚੱਲਣਾ ਨਹੀਂ ਕੋਈ ਚਾਰਾ, ਕਿਸ ਥਾਂ ਲੁਕਾ ਲਵਾਂ। ਜੇ ਤੂੰ ਕਹੇਂ ਤੇ ਕਵਾੜਾ ਉੱਪਰੋਂ ਠਾ ਲਵਾਂ, ਜੇ ਤੂੰ ਕਹੇਂ ਤੇ ਕੜਾਹਾ ਉੱਪਰੋਂ ਠਾ ਲਵਾਂ। ਬਾਬਾ ਬਿਧੀ ਚੰਦ ਜੀ ਬੋਲੇ, ਮੇਰਾ ਚਿੱਤ ਰਤਾ ਨਾ ਡੋਲੇ, ਮੇਰੇ ਸਤਿਗੁਰ ਮੇਰੇ ਕੋਲੇ ਆਪੇ ਹੀ ਬਚਾਉਣਗੇ। ਚੱਕ ਕੜਾਹਾ ਵੀ ਵਿੱਚ ਬੈਠੇ ਠੰਡ ਗੁਰੂ ਜੀ ਪਾਉਣਗੇ। ਚੁੱਕ ਕੜਾਹਾ ਅੱਗ ਵਿੱਚ ਬੈਠੇ ਠੰਡ ਗੁਰੂ ਜੀ ਪਾਉਣਗੇ।
ਪੈ ਗਏ ਪਾਰ ਬ੍ਰਹਮ ਸਰਨਾਈ, ਤੱਤੀ ਵਾ ਨਾ ਲੱਗੇ ਭਾਈ। ਸਿੱਖ ਨੂੰ ਜਰਾ ਆਂਚ ਨਾ ਆਈ, ਨਾਹੀ ਸੁਰਤ ਡੋਲੀ ਏ। ਜਲ ਤਨ ਤੇ ਗੁਰੂ ਪਵਾਉਂਦੇ, ਪਾਈ ਕੀ ਡਰੋਲੀ ਏ। ਜਲ ਤਨ ਤੇ ਗੁਰੂ ਪਵਾਉਂਦੇ, ਪਾਈ ਕੀ ਡਰੋਲੀ ਏ। ਪਹੁੰਚਿਆ ਗੁਰਸਿੱਖ ਪੰਧ ਮੁਕਾ ਕੇ, ਛੇਵੇਂ ਸਤਿਗੁਰ ਜੀ ਕੋਲ ਆ ਕੇ, ਕੀਤੇ ਭੇਟ ਦੁਸ਼ਾਲੇ ਲਿਆ ਕੇ, ਵੱਡਾ ਮਾਣ ਪਾਇਆ ਏ। ਬਾਬੇ ਬਿਧੀ ਚੰਦ ਨੇ ਵੇਖੋ ਕੁੱਲਾਂ ਨੂੰ ਤਰਾਇਆ ਏ। ਬਾਬੇ ਬਿਧੀ ਚੰਦ ਨੇ ਵੇਖੋ ਕੁੱਲਾਂ ਨੂੰ ਤਰਾਇਆ ਏ। ਬਾਬੇ ਬਿਧੀ ਚੰਦ ਨੇ ਵੇਖੋ ਕੁੱਲਾਂ ਨੂੰ ਤਰਾਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।